ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਵੇਂ ਕਮਲੋਟ ਪਿੰਡ ਦੇ ਲੋਕਾਂ ਤੋਂ ਸੰਗਤ ਦੀ ਰੱਖਿਆ ਕੀਤੀ। ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਜੀਵਨ ਵਿੱਚ ਜਿੱਥੇ ਦੁਨੀਆ ਨੂੰ ਅਨੇਕ ਬਖਸ਼ਿਸ਼ਾਂ ਬਖਸ਼ੀਆਂ, ਉੱਥੇ ਉਹਨਾਂ ਨੂੰ ਘਰ ਵੀ ਬਣਵਾ ਕੇ ਦਿੱਤੇ। ਆਓ ਅੱਜ ਇਸ ਇਤਿਹਾਸ ਦੇ ਪੰਨਿਆਂ ਨੂੰ ਇੱਕ ਵਾਰ ਫਿਰ ਫਰੋਲੀਏ। ਅਸੀਂ ਇਸ ਚੈਨਲ ਤੇ ਸਾਰੇ ਧਰਮਾਂ ਅਤੇ ਖਾਸ ਕਰਕੇ ਸਿੱਖ ਗੁਰੂ ਸਾਹਿਬਾਨ ਜੀ ਦੇ ਨਾਲ ਸੰਬੰਧਿਤ ਇਤਿਹਾਸਕ ਵੀਡੀਓ ਪਾਉਂਦੇ ਹਾਂ ਅਤੇ ਆਪ ਜੀ ਨੂੰ ਨਿਵੇਦਨ ਹੈ ਕਿ ਅਗਰ ਤੁਸੀਂ ਪਹਿਲੀ ਵਾਰ ਸੁਣ ਰਹੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ, ਤਾਂ ਕਿ ਅਸੀਂ ਆਪਣੇ ਗੁਰੂ ਸਾਹਿਬਾਨ ਜੀ ਦਾ ਇਤਿਹਾਸ ਇੱਕ ਇੱਕ ਸਿੱਖ ਕੋਲ ਪਹੁੰਚਾ ਦਈਏ। ਆਓ ਸ਼ੁਰੂ ਕਰਦੇ ਹਾਂ। ਜਦ ਇਸ ਤਰ੍ਹਾਂ ਆਨੰਦ ਪ੍ਰਸੰਨਤਾ ਨਾਲ ਕੁਝ ਸਮਾਂ ਬੀਤ ਗਿਆ ਤਾਂ ਸਿੰਘਾਂ ਨੇ ਬੇਨਤੀ ਕੀਤੀ, ਗੁਰੂ ਸਾਹਿਬ ਜੀਓ, ਯੁੱਧ ਤੋਂ ਬਿਨਾਂ ਬਹੁਤ ਸਮਾਂ ਬੀਤ ਗਿਆ ਹੈ। ਸ਼ਤਰੂ ਸੁੱਖ ਦੀ ਨੀਂਦ ਸੁੱਤੇ ਰਹਿਣ, ਇਹ ਗੱਲ ਚੰਗੀ ਨਹੀਂ ਲੱਗਦੀ। ਸਤਿਗੁਰੂ ਜੀ ਨੇ ਹੱਸ ਕੇ ਕਿਹਾ, ਸਿੰਘੋ, ਤੁਹਾਡੇ ਨਾਲ ਅਸਾਂ ਬਹੁਤ ਵੱਡਾ ਜੰਗ ਪਾਇਆ ਹੈ। ਸਾਰੀ ਧਰਤੀ ਦੇ ਲੋਕ ਹੀ ਤੁਹਾਡੇ ਵੈਰੀ ਹਨ। ਹੌਲੀ ਹੌਲੀ ਇਹਨਾਂ ਨੂੰ ਸੋਧ ਕੇ ਸੁਖੀ ਹੋਵੋਗੇ। ਹੁਣ ਜੋ ਚਾਹੋ ਸੋ ਪੂਰਾ ਹੋ ਕੇ ਰਹੇਗਾ। ਇਸ ਸਮੇਂ ਗੁਰੂ ਜੀ ਦੀਵਾਨ ਲਗਾ ਕੇ ਬੈਠੇ ਹੋਏ ਸਨ ਕਿ ਇੱਕ ਪਰਦੇਸ ਤੋਂ ਸੰਗਤ ਆ ਗਈ। ਉਸਨੇ ਆਣ ਕੇ ਪੁਕਾਰ ਕੀਤੀ, ਸੱਚੇ ਪਾਤਸ਼ਾਹ ਜੀ, ਸਾਨੂੰ ਬਹੁਤ ਅਫਸੋਸ ਹੈ ਕਿ ਅਸੀਂ ਤੁਹਾਡੇ ਵਾਸਤੇ ਅਜੀਬ ਚੀਜ਼ਾਂ ਭੇਟਾਂ ਵਾਸਤੇ ਲੈ ਕੇ ਆਏ ਸਾਂ, ਪਰ ਰਸਤੇ ਵਿੱਚ ਕਮਲੋਟ ਪਿੰਡ ਵਾਲਿਆਂ ਨੇ ਸਾਡੇ ਪਾਸੋਂ ਉਹ ਖੋਹ ਲਈਆਂ ਹਨ। ਅਸੀਂ ਤੁਹਾਡੇ ਨਾਮ ਦੀ ਬਹੁਤ ਦੁਹਾਈ ਦਿੱਤੀ, ਵਾਸਤਾ ਪਾਇਆ, ਪਰ ਉਹਨਾਂ ਨੇ ਇੱਕ ਨਾ ਸੁਣੀ, ਸਾਡੇ ਪਾਸੋਂ ਸਭ ਕੁਝ ਖੋਹ ਲਿਆ ਹੈ। ਉਹਨਾਂ ਸਿੱਖਾਂ ਦੀ ਪੁਕਾਰ ਸੁਣ ਕੇ ਸਤਿਗੁਰੂ ਜੀ ਬਹੁਤ ਗੁੱਸੇ ਵਿੱਚ ਆ ਗਏ, ਪਰ ਸੰਗਤ ਨੂੰ ਧੀਰਜ ਦਿੱਤੀ ਕਿ ਤੁਹਾਡੀਆਂ ਅਰਪਣ ਕੀਤੀਆਂ ਸਭ ਚੀਜ਼ਾਂ ਸਾਨੂੰ ਪਹੁੰਚ ਗਈਆਂ ਸਮਝੋ, ਤੁਸੀਂ ਕੋਈ ਚਿੰਤਾ ਨਾ ਕਰੋ। ਭਾਈ ਆਲਮ ਸਿੰਘ ਅਤੇ ਹੋਰ ਸਿੰਘਾਂ ਨੇ ਖੜੇ ਹੋ ਕੇ ਕਿਹਾ, ਗੁਰੂ ਜੀ, ਉਸ ਪਿੰਡ ਦੇ ਗੁੱਜਰ ਤੇ ਰੰਗੜ ਬੜੇ ਦੁਸ਼ਟ ਹਨ। ਉਹ ਅੱਗੇ ਵੀ ਤੁਹਾਡੇ ਪਾਸ ਆਉਣ ਵਾਲੇ ਸਿੱਖਾਂ ਨੂੰ ਤੰਗ ਕਰਦੇ ਤੇ ਲੁੱਟ-ਪੁੱਟ ਲੈਂਦੇ ਹਨ। ਹੁਕਮ ਕਰੋ ਤਾਂ ਇਹਨਾਂ ਦੁਸ਼ਟਾਂ ਨੂੰ ਚੰਗੀ ਤਰ੍ਹਾਂ ਸੋਧ ਦਈਏ। ਸਤਿਗੁਰੂ ਜੀ ਨੇ ਫਰਮਾਇਆ, ਹਾਂ, ਇਹਨਾਂ ਨੂੰ ਸੋਧਣਾ ਹੀ ਚਾਹੀਦਾ ਹੈ। ਸਤਿਗੁਰੂ ਜੀ ਦਾ ਹੁਕਮ ਸੁਣ ਕੇ ਖਾਲਸਾ ਜੀ ਨੇ ਰਣਜੀਤ ਨਗਾਰੇ ਉੱਤੇ ਚੋਟ ਮਾਰ ਦਿੱਤੀ ਅਤੇ ਦੁਸ਼ਟਾਂ ਨੂੰ ਸੋਧਣ ਵਾਸਤੇ ਸ਼ਿਕਾਰ ਦੇ ਬਹਾਨੇ ਚੜ੍ਹਾਈ ਕਰ ਦਿੱਤੀ। ਕਮਲੋਟ ਪਹੁੰਚ ਕੇ ਗੁਰੂ ਜੀ ਨੇ ਸਿੰਘਾਂ ਨੂੰ ਆਗਿਆ ਕੀਤੀ ਕਿ ਕਿਲੇ ਨੂੰ ਘੇਰਾ ਪਾ ਲਵੋ ਅਤੇ ਪਿੰਡ ਨੂੰ ਲੁੱਟ ਲਵੋ। ਸਿੰਘਾਂ ਨੇ ਇਸੇ ਤਰ੍ਹਾਂ ਹੀ ਕੀਤਾ ਅਤੇ ਥੋੜ੍ਹੇ ਸਮੇਂ ਵਿੱਚ ਘਮਸਾਨ ਮਚਾ ਦਿੱਤਾ। ਪਿੰਡ ਦੇ ਲੋਕ ਭੱਜ ਕੇ ਕਿਲੇ ਵਿੱਚ ਜਾ ਵੜੇ।
ਅਤੇ ਅੰਦਰੋਂ ਬੰਦੂਕਾਂ ਤੋਪਾਂ ਦੇ ਵਾਰ ਸਿੰਘਾਂ ਉੱਤੇ ਕਰਨ ਲੱਗੇ। ਸੂਰਜ ਡੁੱਬ ਗਿਆ ਤੇ ਰਾਤ ਪੈ ਗਈ। ਸਿੰਘਾਂ ਨੇ ਗੁਰੂ ਜੀ ਤੋਂ ਆਗਿਆ ਮੰਗੀ ਕਿ ਜੇ ਹੁਕਮ ਕਰੋ ਤਾਂ ਇਹਨਾਂ ਉੱਤੇ ਹੱਲਾ ਕਰਕੇ ਸਾਰੇ ਦੁਸ਼ਮਣਾਂ ਦੀ ਕਟਾਵੱਢ ਕਰ ਦਈਏ। ਪਰ ਗੁਰੂ ਜੀ ਨੇ ਫਰਮਾਇਆ ਕਿ ਰਾਤ ਆਰਾਮ ਕਰੋ, ਦਿਨ ਚੜ੍ਹੇ ਹੀ ਧਾਵਾ ਬੋਲਣਾ ਠੀਕ ਰਹੇਗਾ। ਸਿੰਘਾਂ ਨੇ ਸਾਵਧਾਨ ਹੋ ਕੇ ਰਾਤ ਬਿਤਾਈ ਅਤੇ ਦਿਨ ਚੜ੍ਹੇ ਰਣਜੀਤ ਨਗਾਰਾ ਤੇ ਸ਼ੰਖਾਂ ਦੀ ਧੁਨੀ ਨਾਲ ਵਾਹਿਗੁਰੂ ਜੀ ਕੀ ਫਤਿਹ ਦੇ ਜੈਕਾਰੇ ਛੱਡ ਕੇ ਖਾਲਸਾ ਜੀ ਨੇ ਕਿਲ੍ਹੇ ਉੱਤੇ ਤੋਪਾਂ ਅਤੇ ਬੰਦੂਕਾਂ ਨਾਲ ਧਾਵਾ ਕਰ ਦਿੱਤਾ। ਕੁਝ ਸਿੰਘ ਕਹੀਆਂ ਲੈ ਕੇ ਕਿਲ੍ਹੇ ਦੀ ਕੰਧ ਨੂੰ ਢਾਉਣ ਲੱਗ ਪਏ। ਸਿੰਘਾਂ ਦਾ ਜ਼ੋਰ ਵੇਖ ਕੇ ਕਿਲ੍ਹੇ ਅੰਦਰੋਂ ਲੋਕਾਂ ਨੇ ਹਾਰ ਮੰਨ ਕੇ ਕੱਪੜਾ ਫੇਰ ਦਿੱਤਾ ਅਤੇ ਪ੍ਰਾਣਾਂ ਦੀ ਰੱਖਿਆ ਮੰਗੀ। ਕਿਹਾ ਕਿ ਸਤਿਗੁਰੂ ਜੀ, ਸਾਨੂੰ ਸਾਡੇ ਪ੍ਰਾਣ ਬਖਸ਼ ਦਿਓ। ਸਤਿਗੁਰੂ ਜੀ ਨੇ ਉਹਨਾਂ ਦੀ ਪੁਕਾਰ ਸੁਣ ਕੇ ਸਭ ਨੂੰ ਕਿਲ੍ਹੇ ਤੋਂ ਬਾਹਰ ਕੱਢ ਕੇ ਉਹਨਾਂ ਦੇ ਸ਼ਸਤਰ ਖੋਹ ਲਏ ਅਤੇ ਕਿਲ੍ਹਾ ਢਾਹ ਕੇ ਮੈਦਾਨ ਕਰਵਾ ਦਿੱਤਾ। ਇਸ ਤਰ੍ਹਾਂ ਆਪ ਜੀ ਨੇ ਕਮਲੋਟ ਪਿੰਡ ਵਾਲਿਆਂ ਨੂੰ ਉਹਨਾਂ ਦੀ ਕੀਤੀ ਦਾ ਫਲ ਭੁਗਤਾ ਕੇ ਸੰਗਤ ਦੀ ਇੱਛਾ ਪੂਰਨ ਕੀਤੀ। ਇਸ ਤੋਂ ਉਪਰੰਤ ਕਮਲੋਟ ਪਿੰਡ ਵਾਲਿਆਂ ਨੇ ਫਿਰ ਕਦੀ ਕੋਈ ਛੇੜਛਾੜ ਸੰਗਤ ਨਾਲ ਨਹੀਂ ਕੀਤੀ। ਸਿੱਖ ਸੰਗਤਾਂ ਸਦਾ ਨਿਰਭੈ ਹੋ ਕੇ ਉਸ ਰਸਤੇ ਆਉਂਦੀਆਂ ਤੇ ਜਾਂਦੀਆਂ ਰਹੀਆਂ। ਇਸ ਸਮੇਂ ਕਿਸੇ ਵੀ ਪਹਾੜੀ ਰਾਜੇ ਨੇ ਕਮਲੋਟ ਮਾਰਨ ਸਮੇਂ ਕੋਈ ਛੇੜਖਾਨੀ ਜਾਂ ਕੋਈ ਹੋਰ ਵਿਰੋਧ ਦੀ ਗੱਲ ਗੁਰੂ ਜੀ ਨਾਲ ਨਹੀਂ ਕੀਤੀ। ਇੱਕ ਦਿਨ ਗੁਰੂ ਜੀ ਆਪਣਾ ਦੀਵਾਨ ਲਾ ਕੇ ਬੈਠੇ ਹੋਏ ਸਨ ਕਿ ਭਾਈ ਦਇਆ ਸਿੰਘ ਆਦਿਕ ਸਿੰਘਾਂ ਨੇ ਬੇਨਤੀ ਕੀਤੀ, ਮਹਾਰਾਜ ਜੀਓ, ਜਦੋਂ ਤੁਸੀਂ ਅਨੰਦਪੁਰ ਛੱਡ ਕੇ ਆਏ ਸੀ ਤਾਂ ਆਪ ਜੀ ਨੇ ਬਚਨ ਕੀਤਾ ਸੀ ਕਿ ਸਾਡੇ ਘਰ ਅਨੰਦਪੁਰ ਸਾਹਿਬ ਵਿੱਚ ਹੀ ਹਨ, ਇਸ ਨੂੰ ਅਸੀਂ ਕਦੀ ਵੀ ਛੱਡ ਨਹੀਂ ਸਕਦੇ। ਸੋ ਹੁਣ ਆਪ ਜੀ ਨੂੰ ਆਪਣੇ ਉਹਨਾਂ ਵਚਨਾਂ ਨੂੰ ਯਾਦ ਕਰਕੇ ਅਨੰਦਪੁਰ ਸਾਹਿਬ ਜਾਣ ਦੀ ਤਿਆਰੀ ਕਰਨੀ ਚਾਹੀਦੀ ਹੈ। ਪਹਾੜੀ ਰਾਜੇ ਤਾਂ ਸਾਰੇ ਲੜਾਈ ਵਿੱਚ ਹਾਰ ਖਾ ਕੇ ਆਪਣੇ ਘਰਾਂ ਵਿੱਚ ਜਾ ਬੈਠੇ ਹਨ। ਹੁਣ ਸਾਨੂੰ ਇੱਥੇ ਬੇਭੌਰ ਵਿੱਚ ਰਹਿਣ ਦਾ ਕੋਈ ਲਾਭ ਨਹੀਂ ਹੈ। ਅਸੀਂ ਵੀ ਚੱਲ ਕੇ ਆਪਣੇ ਨਗਰ ਅਨੰਦਪੁਰ ਸਾਹਿਬ ਦੀ ਸੰਭਾਲ ਕਰੀਏ। ਖਾਲਸੇ ਦੀ ਇਹ ਬੇਨਤੀ ਪ੍ਰਵਾਨ ਕਰਕੇ ਸਤਿਗੁਰੂ ਜੀ ਨੇ ਦੂਸਰੇ ਦਿਨ ਹੀ ਰਣਜੀਤ ਨਗਾਰਾ ਵਜਾ ਕੇ ਸਭ ਤਿਆਰੀ ਪੂਰੀ ਕਰ ਲਈ ਅਤੇ ਦੁੰਦਭੀਆਂ ਤੇ ਨਗਾਰੇ ਦੀਆਂ ਉੱਚੀਆਂ ਧੁਨੀਆਂ ਨਾਲ ਆਪ ਜੀ ਘੋੜੇ ਉੱਤੇ ਅਸਵਾਰ ਹੋ ਕੇ ਅੱਗੇ ਲੰਘ ਪਏ ਅਤੇ ਪਿੱਛੇ ਸਾਰਾ ਖਾਲਸਾ ਦਲ ਵਾਹਿਗੁਰੂ ਜੀ ਕੀ ਫਤਿਹ ਦੇ ਜੈਕਾਰੇ ਛੱਡਦਾ ਹੋਇਆ ਚੱਲ ਪਿਆ। ਰਸਤੇ ਵਿੱਚ ਲੋਕੀ ਭੇਟਾਂ ਦੇ ਕੇ ਗੁਰੂ ਜੀ ਨੂੰ ਮਿਲ ਕੇ ਬੇਨਤੀਆਂ ਕਰਦੇ ਕਿ ਅਸੀਂ ਸਾਰੇ ਆਪ ਜੀ ਦੀ ਪ੍ਰਜਾ ਹਾਂ, ਸਾਨੂੰ ਆਪਣੇ ਜਾਣ ਕੇ ਸਾਡੀ ਰਖਵਾਲੀ ਕਰੋ ਜੀ। ਸਤਿਗੁਰੂ ਜੀ ਸਭ ਨੂੰ ਧੀਰਜ ਦੇ ਕੇ ਆਪਣੇ ਰਸਤੇ ਉੱਤੇ ਅੱਗੇ ਚੱਲ ਪਏ। ਬੇਮੁਖ ਅਥਵਾ ਵਿਰੋਧ ਭਾਵ ਰੱਖਣ ਵਾਲੇ ਨਗਾਰੇ ਦੀ ਆਵਾਜ਼ ਸੁਣ ਕੇ ਹੀ ਭੱਜ ਜਾਂਦੇ। ਜਿਹੜੇ ਪਿੰਡ ਪਹਿਲਾਂ ਗੁਰੂ ਜੀ ਤੋਂ ਬੇਮੁਖ ਹੋ ਗਏ ਸਨ, ਉਹਨਾਂ ਨੂੰ ਸਿੰਘ ਰਸਤੇ ਵਿੱਚ ਲੁੱਟ-ਕੁੱਟ ਕੇ ਅੱਗੇ ਚਲੇ ਜਾਂਦੇ। ਸਤਿਗੁਰੂ ਜੀ ਨੇ ਅਨੰਦਪੁਰ ਸਾਹਿਬ ਪਹੁੰਚ ਕੇ ਸਭ ਤੋਂ ਪਹਿਲਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਥਾਨ ਤੇ ਦਰਸ਼ਨ ਕੀਤੇ, ਅਰਦਾਸ ਕਰਕੇ ਨਮਸਕਾਰ ਕੀਤੀ ਅਤੇ ਕੜਾਹ ਪ੍ਰਸ਼ਾਦ ਵਰਤਾਇਆ। ਉਪਰੰਤ ਆਪਣੇ ਮਹਿਲਾਂ ਵਿੱਚ ਜਾ ਕੇ ਵਿਸ਼ਰਾਮ ਕੀਤਾ। ਅਨੰਦਪੁਰ ਸਾਹਿਬ ਵਾਸੀਆਂ ਨੇ ਅਨੇਕ ਪ੍ਰਕਾਰ ਦੀਆਂ ਖੁਸ਼ੀਆਂ ਮਨਾਈਆਂ ਅਤੇ ਦੀਪਮਾਲਾ ਕੀਤੀ। ਖਾਲਸਾ ਦਲਾਂ ਨੇ ਆਪੋ ਆਪਣੇ ਅਸਥਾਨਾਂ ਤੇ ਡੇਰੇ ਕਰ ਲਏ। ਸਤਿਗੁਰੂ ਜੀ ਨੇ ਹੁਕਮ ਕੀਤਾ ਕਿ ਅਨੰਦਪੁਰ ਸਾਹਿਬ ਦੇ ਜਿਹੜੇ ਆਦਮੀ ਉੱਜੜ ਗਏ ਸਨ ਅਤੇ ਅਨੰਦਪੁਰ ਛੱਡ ਗਏ ਸਨ, ਉਹਨਾਂ ਸਭਨਾਂ ਨੂੰ ਵਾਪਸ ਲੈ ਆਓ। ਆਪਣੇ ਘਰ ਘਾਟ ਵਸਾਉਣ ਵਾਸਤੇ ਜਿਸ ਪਾਸ ਧਨ ਕਰਕੇ ਸਮਰੱਥਾ ਨਾ ਹੋਵੇ, ਉਸ ਨੂੰ ਗੁਰੂ ਦੇ ਖਜ਼ਾਨੇ ਵਿੱਚੋਂ ਲੋੜੀਂਦੀ ਸਹਾਇਤਾ ਦੇ ਕੇ ਉਸ ਨੂੰ ਵਸਾਇਆ ਜਾਵੇ। ਇਸ ਹੁਕਮ ਦੇ ਕਰਨ ਨਾਲ ਸਾਰੇ ਨਗਰ ਛੱਡ ਕੇ ਬਾਹਰ ਗਏ ਹੋਏ ਸਾਰੀਆਂ ਜਾਤਾਂ ਅਤੇ ਕਸਬਾ ਦੇ ਲੋਕ ਵਾਪਸ ਆਣ ਕੇ ਵਸਣ ਲੱਗ ਪਏ ਅਤੇ ਨਗਰ ਦੀ ਰੌਣਕ ਦਿਨੋਂ ਦਿਨ ਦੂਣ ਸਵਾਈ ਹੋਣ ਲੱਗ ਪਈ। ਗੁਰੂ ਜੀ ਨੇ ਆਪਣੇ ਕੋਲੋਂ ਪੈਸੇ ਦੇ ਕੇ ਲੋਕਾਂ ਦੇ ਘਰ ਬਣਵਾ ਦਿੱਤੇ। ਗੁਰੂ ਜੀ ਦੇ ਦੋ ਵੇਲੇ ਦੀਵਾਨ ਲੱਗਦੇ ਅਤੇ ਜਿਉਂ-ਜਿਉਂ ਗੁਰੂ ਜੀ ਦੇ ਮੁੜ ਅਨੰਦਪੁਰ ਸਾਹਿਬ ਵਾਪਸ ਆ ਜਾਣ ਦਾ ਪਤਾ ਲੱਗਦਾ, ਸਿੱਖ ਸੰਗਤਾਂ ਦੂਰ-ਦੂਰ ਤੋਂ ਦਰਸ਼ਨ ਕਰਨ ਵਾਸਤੇ ਆਉਂਦੀਆਂ ਅਤੇ ਭੇਟਾਂ ਅਰਪਣ ਕਰਕੇ ਖੁਸ਼ੀਆਂ ਪ੍ਰਾਪਤ ਕਰਦੀਆਂ। ਸ਼ਸਤਰ ਬਸਤਰ ਅਤੇ ਘੋੜੇ ਆਦਿ ਵੀ ਸਿੱਖ ਬਹੁਤ ਭੇਟਾਂ ਲੈ ਕੇ ਹਾਜ਼ਰ ਹੁੰਦੇ। ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੇ ਸੰਗਤਾਂ ਦੇ ਦੋਖੀਆਂ ਨੂੰ ਭਜਾਇਆ ਅਤੇ ਪ੍ਰੇਮ ਕਰਨ ਵਾਲਿਆਂ ਨੂੰ ਆਪਣੇ ਕੋਲੋਂ ਪੈਸੇ ਦੇ ਕੇ ਘਰ ਵੀ ਪਵਾ ਦਿੱਤੇ। ਇਹ ਸਤਿਗੁਰਾਂ ਦੀ ਵਡਿਆਈ ਸੀ ਕਿ ਉਹਨਾਂ ਨੇ ਹਰੇਕ ਜਾਤ ਗਰੀਬ ਗੁਰਬੇ ਨੂੰ ਗਲ ਨਾਲ ਲਾ ਕੇ ਉਹਨਾਂ ਦੀ ਸਹਾਇਤਾ ਕੀਤੀ। ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਆਪਣਾ ਸਾਰਾ ਸਰਬੰਸ ਵਾਰ ਕੇ ਲੋਕਾਂ ਦੇ ਭਲੇ ਵਾਸਤੇ ਆਪ ਜੋਤੀ ਜੋਤ ਸਮਾ ਗਏ ਸਨ।